ਹਲਕਾ ਵੈਸਟ ਦੀ ਗੱਲ ਕਰੀਏ ਤਾਂ ਪੂਰਾ ਜੋਸ਼ ਦੇ ਨਾਲ ਇਲੈਕਸ਼ਨ ਲੜੇ ਸੀਗੇ। ਪੂਰਾ ਇਹਨਾਂ ਦੀ ਮਿਹਨਤ ਜਿਹੜੀ ਕੀ ਹੈ ਤੁਸੀਂ ਦੇਖੀ ਹੈ, ਫੋਟੋਆਂ ਵੀ ਲੋਕ ਖਿਚਾਉਂਦੇ ਨਜ਼ਰ ਆਉਂਦੇ, ਵੀਡੀਓ ਸ਼ੂਟ ਵੀ ਪੂਰਾ ਚੱਲਦਾ ਇਲੈਕਸ਼ਨ ਦੇ ਟਾਈਮ, ਪਰ 112 ਵੋਟਾਂ ਦੇ ਨਾਲ ਜਿਹੜਾ ਕੀ ਹੈ ਇਹਨਾਂ ਨੂੰ 112 ਵੋਟਾਂ ਪਈਆਂ ਨੇ, ਹਾਰ ਜਾਂਦੇ ਹਰ ਵਾਰ। ਕੀ ਹਾਰ ਦਾ ਕਾਰਨ ਹੈ, ਪੁੱਛ ਲੈਨੇ Neetu Shattran Wala ਕੋਲ।
ਦੇਖੋ ਜੀ, ਮੈਂ ਤਾਂ ਦੁਨੀਆ ਸੁੱਤੀ ਪਈ ਨੂੰ ਜਗਾਉਣ ਡਿਆ ਵਾਂ, ਭਾਵੇਂ ਮੈਂ 100 ਵਾਰੀ ਹਾਰ ਜਾ। ਮੈਂ ਲਗਾਤਾਰ ਲੋਕਾਂ ਨੂੰ ਕਹੂੰਗਾ ਵੀ ਤੁਸੀਂ ਲੋਕੋ ਜਾਗੋ, ਇਹਨਾਂ ਲੀਡਰਾਂ ਦੇ ਅੱਗੇ ਖੜੇ ਹੋ ਜਾਓ, ਤਾਂ ਕਿ ਇਹਨਾਂ ਨੂੰ ਇਹ ਪਤਾ ਲੱਗੇ ਵੀ ਜਨਤਾ ਦੁਖੀ ਹੈ ਤੇ ਲੋਕਾਂ ਦੇ ਕੰਮ ਕਿੱਦਾਂ ਕਰਨੇ ਆ। ਜੇ ਇਹ ਉਹਨਾਂ ਤੱਕ ਗੱਲ ਪਹੁੰਚ ਗਈ ਤੇ ਮੇਰਾ ਜੀਵਨ ਸਫਲ ਹੋ ਗਿਆ। ਜੇ ਸਾਡੀ ਵੋਟ ਨਾ ਹੋਵੇ ਤੇ ਇਹ ਲੋਕ, ਮੰਤਰੀ ਲੋਕ ਨਾ ਸਾਨੂੰ ਰੋਟੀ ਖਾਣ ਦਾ ਵੀ ਟੈਕਸ ਲੈਣ ਵੀ ਤੁਸੀਂ ਰੋਟੀ ਖਾਂਦੇ ਪਏ ਤਾਂ ਟੈਕਸ ਦਿਓ ਸਾਨੂੰ। ਵਜ੍ਹਾ ਕਿਉਂ ਕਿ ਇਸ 5 ਸਾਲਾਂ ਸਿਰਫ ਤੁਹਾਡੇ ਕੋਲ ਤਿੰਨ ਵਾਰੀ ਆਉਂਦੇ ਆ, ਕੌਂਸਲਰ, MLA, MP। ਆਹ ਸਿਰਫ 5 ਸਾਲਾਂ ਵਿੱਚ ਤੁਹਾਨੂੰ ਤਿੰਨ ਮੌਕੇ ਦਿੰਦੇ ਹੋ ਵੀ ਇਹਨਾਂ ਤਿੰਨਾਂ ਮੌਕਿਆਂ ਵਿੱਚ ਤੁਸੀਂ ਉਹਨਾਂ ਦਾ ਸਾਥ ਦੇ ਦਿੱਤਾ, ਉਹ ਕਹਿੰਦਾ ਚਲੋ ਕੋਈ ਗੱਲ ਨਹੀਂ, ਇਹਨਾਂ ਨੂੰ ਕੁਝ ਨਹੀਂ ਕਹਿਣਾ, ਬਾਕੀ ਟੈਕਸ ਟੁਕਸ ਲਾਈ ਜਾਣੇ ਆ, ਬਾਕੀ ਤੁਹਾਡੇ ਤੇ ਨਾਲ ਦਾਬ ਬਣਾਈ ਜਾਣੀ ਹੈ। ਇੱਕ Neetu Shattran Wala ਐਸਾ ਵਾ ਜਿਹੜਾ ਲੋਕਾਂ ਨੂੰ ਜਗਾਉਣ ਤੇ ਕੋਸ਼ਿਸ਼ ਕਰ ਰਿਹਾ, ਭਾਵੇਂ ਆਪ ਗੁੰਮਰਾਹ ਹੋਣ ਡਿਆ। 9 ਵਾਰੀ ਹਾਰਿਆ, 10ਵੀਂ ਵਾਰੀ ਫਿਰ ਮੈਂ ਹਾਰ ਗਿਆ। ਬਹੁਤ ਦੁੱਖ ਲੱਗਾ, ਮਨ ਟੁੱਟਾ ਸੀਗਾ। ਫੋਨ ਸੀਗਾ ਮੇਰੇ ਹੱਥ 'ਚ, ਉਹ ਵੀ ਤੋੜਤਾ ਮੈਂ।
ਆਉਣ ਵਾਲੇ ਟਾਈਮ ਦੇ ਵਿੱਚ ਕੀ ਕਰ ਰਹੇ ਹੋ ਐਸਾ, ਕਿੱਦਾਂ ਲੋਕਾਂ ਤੱਕ ਪਹੁੰਚ ਰਹੇ ਹੋ? ਕਿਉਂਕਿ ਤੁਹਾਡੇ ਗਾਣੇ ਵੀ ਆਪਾਂ ਦੇਖ ਰਹੇ, ਤੁਸੀਂ ਹਰ ਜਗ੍ਹਾ ਮੂਵੀ ਦੇ ਵਿੱਚ ਵੀ ਤੁਸੀਂ ਆ ਰਹੇ ਹੋ, ਹੁਣ ਅੱਗੇ ਕੀ ਪਲਾਨ ਹੈ?
ਇਹ ਲੋਕ ਨਹੀਂ ਵੋਟ ਪਾਉਂਦੇ ਨਾ ਸਹੀ, ਸਾਨੂੰ ਬਿਗ ਬੌਸ ਤੇ ਜਾਣ ਤੋਂ ਨਹੀਂ ਰੋਕ ਸਕਦੇ। ਸਾਡੀ ਬਿਗ ਬੌਸ ਦਾ ਠੱਪਾ ਲੱਗ ਚੁੱਕਿਆ ਹੈ।
ਜੇ ਤੁਹਾਨੂੰ ਲੋਕ ਜਿਤਾ ਦਿੰਦੇ ਨੇ ਤੇ ਤੁਸੀਂ ਐਸਾ ਕੀ ਸੁਪਨਾ ਲੈ ਕੇ ਹਰ ਵਾਰ ਜਿਹੜਾ ਕੀ ਇਲੈਕਸ਼ਨ ਦੇ ਵਿੱਚ ਖੜਦੇ ਹੋ?
ਇਲਾਕੇ ਦਾ। ਇਹ ਇਹਨਾਂ ਵਾਂਗੂ ਨਹੀਂ 1500 ਕਰੋੜ ਦਾ ਘੁਟਾਲਾ ਕਰੂੰਗਾ ਜਾਂ 300 ਕਰੋੜ ਦਾ ਘੁਟਾਲੇ ਘਟਾਲੇ ਕਰੋੜ ਨਹੀਂ ਮੈਂ ਕਰਨੇ। ਮੈਂ ਕਰਨੇ ਲੋਕਾਂ ਦੇ ਕਾਰੋਬਾਰ ਚਲਾਉਣੇ ਆ, ਲੋਕਾਂ ਦਾ ਸਿਸਟਮ ਸਮਝਣਾ ਕਿ ਜਿਹੜਾ ਹਰ ਇੱਕ ਬੰਦਾ ਕਹੇ ਯਾਰ ਅਗਲੀ ਵਾਰ MLA ਹੀ ਪੱਕਾ। ਭੈਣ ਜੀ, ਤੁਸੀਂ 112 ਵੋਟਾਂ ਨੂੰ ਦੇਖੋ, ਉਹ 12 ਕਰੋੜ ਆ।
ਅੱਛਾ, ਤੁਹਾਡੇ ਲਈ 12 ਕਰੋੜ ਆ।
12 ਕਰੋੜ ਆ ਮੇਰੇ ਲਈ। 12 ਕਰੋੜ ਕਿੱਦਾਂ ਵਾ ਕਿ ਅੱਜ ਜਿਹੜੇ ਬੰਦੇ ਜਿੱਤੇ ਆ, ਇੱਕ ਮਹੀਨੇ ਤੱਕ ਤੁਸੀਂ ਪੁੱਛ ਲਿਓ ਵੀ ਕਿੰਨੀਆਂ ਵੋਟਾਂ ਪਈਆਂ, ਉਹਨਾਂ ਕਹਿਣਾ ਕਿਸੇ ਨੂੰ। ਇੱਕ 4 ਸਾਲ ਦੇ ਬੱਚੇ ਨੂੰ ਪੁੱਛੋਗੇ ਨਾ ਵੀ Neetu Shattran ਨੂੰ ਕਿੰਨੀਆਂ ਵੋਟਾਂ ਪਈਆਂ, ਉਹਨੇ ਕਹਿਣਾ 112 ਵੋਟਾਂ Neetu Shattran ਨੂੰ ਲੁਧਿਆਣੇ ਤੋਂ ਪਈਆਂ ਸੀ।
ਫਿਰ ਤੁਹਾਨੂੰ CM ਬਣਾ ਦਿੱਤਾ ਜਾਵੇ ਤੇ ਫਿਰ ਤੁਸੀਂ ਕੀ ਕਰੋਗੇ?
ਮੈਂ CM ਬਣ ਕੇ ਮੈਂ ਵਧੀਆ ਵਿਕਾਸ ਕਰਾਂਗਾ, ਪਰ ਮੇਰਾ ਇੱਕ ਸੁਪਨਾ, ਮੈਂ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ, PM ਬਣਨਾ ਚਾਹੁੰਦਾ, ਸਿਰਫ 4 ਘੰਟੇ ਵਾਸਤੇ।
AVP news Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਪੰਜਾਬ ਦੇ ਵਿੱਚ ਕਿਤੇ ਵੀ ਇਲੈਕਸ਼ਨ ਹੋਣ ਤੇ Neetu Shattran Wala ਜਿਹੜੇ ਨੇ ਉਹ ਪਿੱਛੇ ਨਹੀਂ ਹਟਦੇ ਨੇ, ਚਾਹੇ ਹਾਰ ਹੀ ਕਿਉਂ ਨਾ ਜਾਣ। ਤੇ ਹਲਕਾ ਵੈਸਟ ਦੀ ਗੱਲ ਕਰੀਏ ਤਾਂ ਪੂਰਾ ਜੋਸ਼ ਦੇ ਨਾਲ ਇਲੈਕਸ਼ਨ ਲੜੇ ਸੀਗੇ। ਪੂਰਾ ਇਹਨਾਂ ਦੀ ਮਿਹਨਤ ਜਿਹੜੀ ਕੀ ਹੈ ਤੁਸੀਂ ਦੇਖੀ ਹੈ, ਫੋਟੋਆਂ ਵੀ ਲੋਕ ਖਿਚਾਉਂਦੇ ਨਜ਼ਰ ਆਉਂਦੇ, ਵੀਡੀਓ ਸ਼ੂਟ ਵੀ ਪੂਰਾ ਚੱਲਦਾ ਇਲੈਕਸ਼ਨ ਦੇ ਟਾਈਮ, ਪਰ 112 ਵੋਟਾਂ ਦੇ ਨਾਲ ਜਿਹੜਾ ਕੀ ਹੈ, ਇਹਨਾਂ ਨੂੰ 112 ਵੋਟਾਂ ਪਈਆਂ ਨੇ। ਹਾਰ ਜਾਂਦੇ ਹਰ ਵਾਰ, ਕੀ ਹਾਰ ਦਾ ਕਾਰਨ ਹੈ, ਪੁੱਛ ਲੈਨੇ Neetu Shattran Wala ਕੋਲ ਹੀ। ਸਵਾਗਤ ਹੈ ਜੀ ਤੁਹਾਡਾ ਨੀਟੂ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਸਭ ਤੋਂ ਪਹਿਲਾਂ ਰੱਬ ਦਾ ਨਾਮ ਲਵਾਂਗਾ ਜੀ, ਬਾਕੀ ਕੰਮ ਬਾਅਦ ਚ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ, ਹਾਲੇਲੂਇਆ। ਗੌਸ ਪਾਕ ਖੁਸ਼ ਦੇ ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲੋ। ਜੈਕਾਰਾ ਮਾਂ ਚਿੰਤਪੁਰਨੀ, ਜੈ ਕਬੀਰ ਧੰਨ ਕਬੀਰ, ਜੈਕਾਰਾ ਗੁਰੂ ਨਾਨਕ ਦਾ, ਜੈ ਸ਼੍ਰੀ ਰਾਮ, ਜੈ ਮਾਤਾ ਦੀ, ਜੈ ਮਾਤਾ ਦੀ।
ਜੀ। ਤੁਸੀਂ ਪੰਜਾਬ ਦੇ ਵਿੱਚ ਕਿਤੇ ਵੀ ਇਲੈਕਸ਼ਨ ਹੁੰਦੇ ਤਾਂ ਲੜਦੇ ਹੋ, ਇਲੈਕਸ਼ਨ ਜੋਸ਼ ਨਾਲ ਲੜਦੇ ਹੋ। ਲੋਕਾਂ ਦੇ ਅਗਰ ਵੋਟਰਸ ਦੀ ਗੱਲ ਕਰੀਏ, ਤੁਹਾਨੂੰ ਜਦੋਂ ਵੋਟਾਂ ਦਾ ਟਾਈਮ ਹੁੰਦਾ ਉਦੋਂ ਵੋਟਾਂ ਕਿਉਂ ਘੱਟ ਮਿਲਦੀਆਂ? ਇੱਥੋਂ ਤੱਕ ਕਿ ਤੁਹਾਡੇ ਪਰਿਵਾਰ ਘਰ ਦੇ ਹੀ ਜਿਹੜੇ ਵੋਟਾਂ ਨਹੀਂ ਪਾਉਂਦੇ ਨੇ, ਕੀ ਕਾਰਨ ਮੰਨਦੇ ਹੋ?
ਦੇਖੋ ਜੀ, ਮੈਂ ਤਾਂ ਦੁਨੀਆ ਸੁੱਤੀ ਪਈ ਨੂੰ ਜਗਾਉਣ ਡਿਆ ਵਾਂ, ਭਾਵੇਂ ਮੈਂ 100 ਵਾਰੀ ਹਾਰ ਜਾ। ਮੈਂ ਲਗਾਤਾਰ ਲੋਕਾਂ ਨੂੰ ਕਹੂੰਗਾ ਵੀ ਤੁਸੀਂ ਲੋਕੋ ਜਾਗੋ, ਇਹਨਾਂ ਲੀਡਰਾਂ ਦੇ ਅੱਗੇ ਖੜੇ ਹੋ ਜਾਓ, ਤਾਂ ਕਿ ਇਹਨਾਂ ਨੂੰ ਇਹ ਪਤਾ ਲੱਗੇ ਵੀ ਜਨਤਾ ਦੁਖੀ ਹੈ ਤੇ ਲੋਕਾਂ ਦੇ ਕੰਮ ਕਿੱਦਾਂ ਕਰਨੇ ਆ। ਜੇ ਇਹ ਉਹਨਾਂ ਤੱਕ ਗੱਲ ਪਹੁੰਚ ਗਈ ਤੇ ਮੇਰਾ ਜੀਵਨ ਸਫਲ ਹੋ ਗਿਆ। ਬਾਕੀ ਇਹ ਹੈ, ਹਾਰ ਨਾਲ ਜਿੱਤ ਨਾਲੋਂ ਜ਼ਿਆਦਾ ਸਾਡੀ ਹਾਰ ਬੋਲਦੀ ਹੈ, ਜਿੱਤ ਨਾਲੋਂ ਜ਼ਿਆਦਾ ਸਾਡੀ ਹਾਰ ਬੋਲਦੀ ਹੈ। ਲੋਕੀ ਹਾਰ ਕੇ ਜਿੱਤ ਕੇ ਬਹਿ ਜਾਂਦੇ ਆਪਣੇ ਘਰਾਂ 'ਚ। ਅਸੀਂ ਹਾਰ ਕੇ ਵੀ ਦਿੱਲੀ ਤੱਕ ਸਾਡੇ ਅੱਜ ਵੀ ਪੋਡਕਾਸਟ ਚੱਲਦੇ ਪਏ ਆ ਔਰ ਬੁਕਿੰਗ ਹੋਈ ਆ ਵੀ ਅੱਜ ਇੰਨੀ ਤਰੀਕ ਨੂੰ ਉੱਥੇ, ਕੱਲ੍ਹ ਇੰਨੀ ਤਰੀਕ ਉੱਥੇ, ਪਰਸੋਂ ਉੱਥੇ, ਇਹ ਸਾਰੀਆਂ ਡੇਟਾਂ ਸਾਨੂੰ ਦਿੱਤੀਆਂ ਗਈਆਂ।
ਐਕਚੁਅਲ 'ਚ ਤੁਹਾਡਾ ਸੁਪਨਾ ਕੀ ਨੀਟੂ ਜੀ? ਕਿਉਂਕਿ ਜਿਸ ਤਰ੍ਹਾਂ ਤੁਸੀਂ ਲਗਾਤਾਰ ਵੋਟਾਂ ਦੇ ਵਿੱਚ ਖੜਦੇ ਹੋ ਇਲੈਕਸ਼ਨ ਦੇ ਟਾਈਮ ਤੇ, ਤੇ ਵੋਟਾਂ ਤੁਸੀਂ ਹਾਰ ਜਾਂਦੇ ਹੋ, ਵੋਟਾਂ ਨਹੀਂ ਮਿਲਦੀਆਂ, ਫੈਨ ਫੋਲੋਇੰਗ ਤੁਹਾਡੀ ਬਹੁਤ ਜ਼ਿਆਦੀ ਆ ਅਗਰ ਦੇਖਿਆ ਜਾਵੇ ਤਾਂ। ਕੀ ਕਾਰਨ ਮੰਨਦੇ ਹੋ, ਵੋਟਾਂ ਕਿਉਂ ਨਹੀਂ ਪਾਉਂਦੇ ਨੇ ਲੋਕ, ਤੁਹਾਨੂੰ ਕੀ ਲੱਗਦਾ ਵਾ?
ਵੋਟਰ ਜਿਹੜਾ ਵਿਕ ਜਾਂਦਾ, ਕਦੀ ਪੈਸਿਆਂ ਪਿੱਛੇ, ਕਦੀ ਦਾਰੂ ਪਿੱਛੇ, ਕਦੀ ਰਾਸ਼ਨ ਪਿੱਛੇ, ਉਹ ਆਪਣੀ ਵੋਟ ਵੇਚ ਦਿੰਦਾ, ਆਪਣਾ ਲੋਕਤੰਤਰ ਜਿਹਾ ਖਤਮ ਕਰ ਦਿੰਦਾ। ਪਰ ਕਹਿੰਦੇ ਨਾ ਕਿ ਇੱਕ ਲੋਕਤੰਤਰ ਖਤਮ ਕਰਨਾ ਵੀ ਗੁਨਾਹ ਵਾ। ਔਰ ਇਹ ਜਿਹੜੀ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਸਾਨੂੰ ਵੋਟ ਦਵਾਈ ਹੈ, ਬਹੁਤ ਅਧਿਕਾਰ। ਅੱਜ ਜਿਹੜੀ ਸਰਕਾਰਾਂ ਵਾ, ਹੁਣ ਕਿਤੇ ਆਪਾਂ ਮੰਨ ਲਓ ਕਾਰਪੋਰੇਸ਼ਨ ਚੱਲ ਜਾਈਏ, ਥਾਣੇ ਚੱਲ ਜਾਈਏ ਜਾਂ ਕਿਤੇ ਹੋਰ ਜਗ੍ਹਾ ਚੱਲ ਜਾਈਏ, ਤਹਿਸੀਲ 'ਚ ਚੱਲ ਜਾਈਏ, ਕਿਤੇ ਸੁਣਵਾਈ ਨਹੀਂ, ਕਿਉਂਕਿ ਉਸ ਬੰਦੇ ਦੀ ਵੋਟ ਇੱਕ ਹੱਕ ਵਾ। ਜੇ ਸਾਡੀ ਵੋਟ ਨਾ ਹੋਵੇ ਤੇ ਇਹ ਲੋਕ ਮੰਤਰੀ ਲੋਕ ਨਾ ਸਾਨੂੰ ਰੋਟੀ ਖਾਣ ਦਾ ਵੀ ਟੈਕਸ ਲੈਣ ਵੀ ਤੁਸੀਂ ਰੋਟੀ ਖਾਂਦੇ ਪਏ ਤਾਂ ਟੈਕਸ ਦਿਓ ਸਾਨੂੰ। ਵਜ੍ਹਾ ਕਿਉਂ ਕਿ ਇਸ 5 ਸਾਲਾਂ ਸਿਰਫ ਤੁਹਾਡੇ ਕੋਲ ਤਿੰਨ ਵਾਰੀ ਆਉਂਦੇ ਆ, ਕੌਂਸਲਰ, ਐਮਐਲਏ, ਐਮਪੀ। ਆਹ ਸਿਰਫ 5 ਸਾਲਾਂ ਵਿੱਚ ਤੁਹਾਨੂੰ ਤਿੰਨ ਮੌਕੇ ਦਿੰਦੇ ਹੋ ਵੀ ਇਹਨਾਂ ਤਿੰਨਾਂ ਮੌਕਿਆਂ ਵਿੱਚ ਤੁਸੀਂ ਉਹਨਾਂ ਦਾ ਸਾਥ ਦੇ ਦਿੱਤਾ, ਉਹ ਕਹਿੰਦਾ ਚਲੋ ਕੋਈ ਗੱਲ ਨਹੀਂ, ਇਹਨਾਂ ਨੂੰ ਕੁਝ ਨਹੀਂ ਕਹਿਣਾ, ਬਾਕੀ ਟੈਕਸ ਟੁਕਸ ਲਾਈ ਜਾਣੇ, ਬਾਕੀ ਤੁਹਾਡੇ ਤੇ ਨਾ ਦਾਬ ਬਣਾਈ ਜਾਣੀ ਹੈ। ਪਰ ਇੱਕ Neetu Shattran Wala ਐਸਾ ਵਾ ਜਿਹੜਾ ਲੋਕਾਂ ਨੂੰ ਜਗਾਉਣ ਤੇ ਕੋਸ਼ਿਸ਼ ਕਰ ਰਿਹਾ, ਭਾਵੇਂ ਆਪ ਗੁੰਮਰਾਹ ਹੋਣ ਡਿਆ। ਨੌ ਵਾਰੀ ਹਾਰਿਆ, 10ਵੀਂ ਵਾਰੀ ਫਿਰ ਮੈਂ ਹਾਰ ਗਿਆ ਲੁਧਿਆਣਾ ਪੱਛਮੀ ਤੋਂ। ਬਹੁਤ ਦੁੱਖ ਲੱਗਾ, ਮਨ ਟੁੱਟਾ ਸੀਗਾ। ਫੋਨ ਸੀਗਾ ਮੇਰੇ ਹੱਥ 'ਚ, ਉਹ ਵੀ ਤੋੜਤਾ ਮੈਂ। ਇਹ ਦੁੱਖ ਤੇ ਬਹੁਤ ਹੋਇਆ ਵੀ ਹੁਣ ਕੀ ਕਰੀਏ। ਇਸ ਦੁੱਖ ਦੇ ਨਾਲ ਜਿਹੜੀਆਂ ਗੱਲਾਂ ਵਾ, ਸਾਡੇ ਤੇ ਹਾਲਾਤ ਇਦਾਂ ਦੇ ਹੋਏ ਆ ਵੀ ਪੁੱਛੋ ਕੁਛ ਨਾ, ਆਪਾਂ ਬਿਆਨ ਨਹੀਂ ਕਰ ਸਕਦੇ।
ਮਨ ਦੁਖਦਾ ਵਾ ਜਦੋਂ ਹਾਰ ਜਾਂਦੇ ਹੋ।
ਬਹੁਤ। ਫਿਰ ਉਦੋਂ ਫਿਰ ਕੀ ਹੁੰਦਾ ਵਾ, ਅਸੀਂ ਸਿੱਧੇ ਸਾਦੇ ਵਿੰਗ ਵਰਲਡ ਨਹੀਂ ਆਉਂਦੇ, ਬਸ ਸਬਰ ਹੈ ਸਾਡਾ ਰੌਲਾ ਨਹੀਂ ਪਾਉਂਦੇ, ਕਰਮਾਂ ਦੇ ਲੇਖੇ ਤੈਨੂੰ ਸਮਝ ਨਹੀਂ ਆਉਣੇ, ਜੋ ਬੀਜਿਆ ਹੈ ਤੂੰ ਪਾਵੇਂਗੀ, ਫਕਰਾਂ ਨਾਲ ਤੂੰ ਹਾਏ ਕਰੀਏ ਬਦੀਆਂ, ਸਾਥੋਂ ਲਿਖ ਕੇ ਲੈ ਲੈ। ਦੇਖੋ, ਜਿਹੜੇ ਆ ਦਾਰੂ ਲੈਣ ਦੇ, ਪੈਸੇ ਲੈਣ ਦੇ, ਅੱਜ ਵਿਕਣ ਦੇ ਆ, ਕੱਲ ਇਹਨਾਂ ਨੂੰ ਕੋਈ ਰਾਹ ਨਹੀਂ ਮਿਲਣਾ, ਕਿਉਂਕਿ ਅਸਲੀ ਬੰਦਾ ਇੱਕ ਵਾਰੀ ਬੰਦੇ ਨੂੰ ਜਿੱਤਣ ਦਾ ਚਾਂਸ ਦੇਣਾ। ਜਿੱਦਾਂ ਹੁਣ ਮੈਂ ਵਾਰਾਣਸੀ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੇ ਜਾ ਕੇ ਇਲੈਕਸ਼ਨ ਭਰੇ, ਫਾਈਲ ਭਰੀ, ਉਹਨਾਂ ਨੇ ਜਦ ਦੇਖਿਆ ਵੀ ਬੰਦੇ ਫਾਈਲਾਂ ਇੰਨੀਆਂ ਜ਼ਿਆਦੀਆਂ ਹੋ ਗਈਆਂ, 200 ਫਾਈਲ ਹੋ ਗਈ ਉਹਨਾਂ ਦੇ ਅਗੇਂਸਟ, ਚੋਣ ਕਮਿਸ਼ਨਰ ਨੇ ਕਿਹਾ ਵੀ ਇੰਨੀਆਂ ਫਾਈਲਾਂ ਆਪਾਂ ਨਹੀਂ ਲੈ ਸਕਦੇ। ਸਾਰੀਆਂ ਫਾਈਲਾਂ ਰੱਦ ਕਰਕੇ ਦੁਬਾਰਾ ਤੋਂ ਉਹਨਾਂ ਨੇ ਡੇਟ ਦਿੱਤੀ, ਫਿਰ 3 ਦਿਨਾਂ ਦਾ ਸਮਾਂ ਦਿੱਤਾ ਵੀ ਦੁਬਾਰਾ ਜਿਹੜਾ ਇੰਨੇ 5 ਮਿੰਟ ਜਾਂ 10 ਮਿੰਟ ਦੇ ਵਿੱਚ ਜਿਹੜਾ ਆ ਗਿਆ ਆ ਗਿਆ, ਜਿਹੜਾ ਨਾ ਆਇਆ ਨਾ ਆਇਆ। ਉਸ ਤੇ ਸਿਰਫ 8 ਜਾਂ 10 ਬੰਦੇ ਇਲੈਕਸ਼ਨ ਲੜੇ, 200 ਬੰਦਾ ਫੇਲ ਹੋ ਗਿਆ। ਫਿਰ ਵੀ ਅਸੀਂ ਸਾਡਾ ਜਿਗਰਾ ਵਾ ਕਿ ਆਪਾਂ ਲੋਕਾਂ ਨੂੰ ਜਗਾਉਣ ਵਾਸਤੇ ਕਰ ਰਹੇ ਹਾਂ, ਕਈ ਕੋਸ਼ਿਸ਼ਾਂ ਕਰ ਰਹੇ ਹਾਂ, ਕਈ ਫਿਲਮਾਂ ਦਿਖਾ ਰਹੇ ਹਾਂ।
ਆਉਣ ਵਾਲੇ ਟਾਈਮ ਦੇ ਵਿੱਚ ਕੀ ਕਰ ਰਹੇ ਹੋ ਐਸਾ, ਕਿੱਦਾਂ ਲੋਕਾਂ ਤੱਕ ਪਹੁੰਚ ਰਹੇ ਹੋ? ਕਿਉਂਕਿ ਤੁਹਾਡੇ ਗਾਣੇ ਵੀ ਆਪਾਂ ਦੇਖ ਰਹੇ, ਤੁਸੀਂ ਹਰ ਜਗ੍ਹਾ ਮੂਵੀ ਦੇ ਵਿੱਚ ਵੀ ਤੁਸੀਂ ਆ ਰਹੇ ਹੋ, ਹੁਣ ਅੱਗੇ ਕੀ ਪਲਾਨ ਹੈ?
ਇਹ ਲੋਕ ਨਹੀਂ ਵੋਟ ਪਾਉਂਦੇ ਨਾ ਸਹੀ, ਸਾਨੂੰ ਬਿਗ ਬੌਸ ਜਾਣ ਤੋਂ ਨਹੀਂ ਰੋਕ ਸਕਦੇ। ਸਾਡੀ ਬਿਗ ਬੌਸ ਦਾ ਠੱਪਾ ਲੱਗ ਚੁੱਕਿਆ ਵਾ। ਔਰ ਆਪਾਂ ਚਾਹੇ ਥੋੜੇ ਦਿਨਾਂ ਵਾਸਤੇ ਜਾਈਏ, 4 ਦਿਨ, 5 ਦਿਨ, ਹਫਤਾ, ਚਾਹੇ 2 ਦਿਨਾਂ ਵਾਸਤੇ ਜਾਈਏ, ਪਹੁੰਚ ਜਾਣਾ ਆਪਾਂ ਬਿਗ ਬੌਸ।
ਹੁਣ ਨੀਟੂ ਸ਼ਟਰਾਂ ਵਾਲੇ ਬਿਗ ਬੌਸ 'ਚ ਵੀ ਐਂਟਰੀ ਕਰ ਰਹੇ ਨੇ।
ਔਰ ਫਿਲਮਾਂ ਵੀ ਆ ਰਹੀਆਂ, ਇੱਕ ਆਈ ਮੈਂ ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ, ਸੌਦਾ ਖਰਾ ਖਰਾ। ਹੁਣ ਦੋ ਫਿਲਮਾਂ ਆ ਗਈਆਂ, ਜਿਹਦੇ ਸੱਤ ਫਿਲਮਾਂ ਮੇਰੀ ਡਬਿੰਗ ਤੇ ਆ, ਨਮੂਨੇ, ਪੱਗ ਮੇਰੇ ਵੀਰ ਦੀ, ਮਿੱਠਾ ਜ਼ਹਿਰ, ਜ਼ੀਰੋ ਬਣ ਗਿਆ ਹੀਰੋ, ਕਰਾਰ ਖਾਂ ਔਰ ਇੱਕ ਤਿੰਨ ਚਾਰ ਮੂਵੀਆਂ ਹੋਰ ਜਿਹਨਾਂ ਮੈਨੂੰ ਨਾਮ ਨਹੀਂ ਪਤਾ। ਪੂਰੀਆਂ ਸੱਤ ਮੂਵੀਆਂ ਮੇਰੀ ਡਬਿੰਗ ਤੇ ਹੈ। ਔਰ ਉਸ ਤੋਂ ਬਾਅਦ ਜੇ ਇਹ ਲੋਕ ਵੋਟ ਫਿਰ ਵੀ ਨਹੀਂ ਪਾਉਂਦੇ ਤੇ ਫਿਰ ਇਹਨਾਂ ਦੀ ਕਿਸਮਤ ਹੈ। ਮੈਨੂੰ ਐਮਐਲਏ ਬਣ ਕੇ ਕੁਝ ਮੈਂ ਕੋਈ ਫਾਇਦਾ ਨਹੀਂ ਕਰਨਾ ਚਾਹੁੰਦਾ, ਮੈਂ ਇਹਨਾਂ ਦਾ ਫਾਇਦਾ ਕਰਾਉਣਾ ਚਾਹੁੰਦਾ ਵੀ ਆਹ ਦੇਖੋ, ਤੁਸੀਂ ਮੈਨੂੰ ਇੱਕ ਵਾਰੀ ਬਣਾਓ ਤੇ ਤੁਸੀਂ ਆਪਣੇ ਇਲਾਕੇ ਦਾ
ਜੇ ਤੁਹਾਨੂੰ ਲੋਕ ਜਿਤਾ ਦਿੰਦੇ ਨੇ ਤੇ ਤੁਸੀਂ ਐਸਾ ਕੀ ਸੁਪਨਾ ਲੈ ਕੇ ਹਰ ਵਾਰ ਜਿਹੜਾ ਕਿ ਇਲੈਕਸ਼ਨ ਦੇ ਵਿੱਚ ਖੜਦੇ ਹੋ?
ਮੈਂ ਤਾਂ ਕਿਹਾ ਸੀ ਮੈਂ ਵੈਸਟ ਨੂੰ ਅਮਰੀਕਾ ਵਰਗਾ ਬਣਾ ਕੇ ਦਿਖਾਊਂਗਾ। ਇਹ ਇਹਨਾਂ ਵਾਂਗੂ ਨਹੀਂ 1500 ਕਰੋੜ ਦਾ ਘੁਟਾਲਾ ਕਰੂੰਗਾ ਜਾਂ ਕਿੰਨੇ ਸੌ ਕਰੋੜ ਦਾ ਘੁਟਾਲਾ, ਘੁਟਾਲੇ ਘਟੂਲੇ ਨਹੀਂ ਮੈਂ ਕਰਨੇ, ਮੈਂ ਕਰਨੇ ਲੋਕਾਂ ਦੇ ਕਾਰੋਬਾਰ ਚਲਾਉਣੇ ਆ, ਲੋਕਾਂ ਦਾ ਸਿਸਟਮ ਸਮਝਣਾ ਕਿ ਜਿਹੜਾ ਹਰ ਇੱਕ ਬੰਦਾ ਕਹੇ ਯਾਰ ਅਗਲੀ ਵਾਰ ਐਮਐਲਏ ਹੀ ਪੱਕਾ ਵਾ।
112 ਵੋਟਾਂ ਦੇ ਨਾਲ ਕਿੱਦਾਂ ਤੁਸੀਂ ਮਤਲਬ ਇਲੈਕਸ਼ਨ ਜਿੱਤ ਕੇ ਤੁਸੀਂ ਹਲਕਾ ਵੈਸਟ ਨੂੰ ਅਮਰੀਕਾ ਜਾਂ ਜੋ ਵੀ ਕਹਿ ਰਹੇ ਹੋ ਬਣਾਉਣ ਨੂੰ?
ਭੈਣ ਜੀ, ਤੁਸੀਂ 112 ਵੋਟਾਂ ਨੂੰ ਦੇਖੋ, ਉਹ 12 ਕਰੋੜ ਆ।
ਅੱਛਾ, ਤੁਹਾਡੇ ਲਈ 12 ਕਰੋੜ ਆ।
12 ਕਰੋੜ ਆ। ਮੇਰੇ ਲਈ 12 ਕਰੋੜ ਕਿੱਦਾਂ ਵਾ ਕਿ ਅੱਜ ਜਿਹੜੇ ਬੰਦੇ ਜਿੱਤੇ ਆ, ਇੱਕ ਮਹੀਨੇ ਤੱਕ ਤੁਸੀਂ ਪੁੱਛ ਲਿਓ ਵੀ ਕਿੰਨੀਆਂ ਵੋਟਾਂ ਪਈਆਂ, ਉਹਨਾਂ ਕਹਿਣਾ ਕਿਸੇ ਨੂੰ, ਇੱਕ 4 ਸਾਲ ਦੇ ਬੱਚੇ ਨੂੰ ਪੁੱਛੋਗੇ ਨਾ ਵੀ ਨੀਟੂ ਸ਼ਟਰਾਂ ਨੂੰ ਕਿੰਨੀਆਂ ਵੋਟਾਂ ਪਈਆਂ, ਉਹਨੇ ਕਹਿਣਾ 112 ਵੋਟਾਂ ਨੀਟੂ ਸ਼ਟਰਾਂ ਨੂੰ ਲੁਧਿਆਣੇ ਤੋਂ ਪਈਆਂ ਸੀ। ਵਰਲਡ ਦੇ ਵਿੱਚ, ਆਲ ਦਾ ਵਰਲਡ, ਮੋਦੀ ਸਰਕਾਰ ਵੀ ਜਾਣਦੀ ਹੈ, ਅਮਿਤ ਸ਼ਾਹ ਵੀ ਜਾਣਦਾ ਵਾ। ਜੇ ਗੱਲ ਕਰ ਰਾਹੁਲ
ਹਾਂ, ਤੁਸੀਂ ਉਸ ਟਾਈਮ ਵੀ ਅਗਰ ਗੱਲ ਕਰੀਏ ਨਰਿੰਦਰ ਮੋਦੀ ਦੇ ਟਾਈਮ ਤੇ ਵੀ ਤੁਸੀਂ ਉਹਨਾਂ ਨਾਲ ਵੀ ਜਿਹੜਾ ਕਿ ਉਸ ਟਾਈਮ ਤੇ ਵੀ ਇਲੈਕਸ਼ਨ
ਭਗਵੰਤ ਮਾਨ ਤੱਕ ਵੀ ਗੱਲ ਪਹੁੰਚ ਚੁੱਕੀ ਹੈ, 112 ਵੋਟਾਂ ਪਈਆਂ ਜੀ ਉਹਨਾਂ ਬੰਦੇ ਨੂੰ। ਔਰ ਸਭ ਤੋਂ ਵੱਡੀ ਇੱਕ ਗੱਲ ਆ, ਮੈਨੂੰ 111ਵੀਂ ਵੋਟ ਮੇਰੀ ਸੀਗੀ ਔਰ ਜਿਹੜੀ 112ਵੀਂ ਵੋਟ ਪਈ ਆ, ਉਹ ਸਰਕਾਰੀ ਬੈਲਟ ਪੇਪਰ ਵੋਟ ਪਈ ਮੈਨੂੰ। ਸਰਕਾਰਾਂ ਤੋਂ ਦੁਖੀ ਹੋ ਕੇ ਕਿਸੇ ਬੰਦੇ ਨੇ ਪਾਈ ਆ, ਪ੍ਰਸ਼ਾਸਨ ਤੋਂ ਦੁਖੀ ਹੋ ਕੇ। ਨਾ ਤਾਂ ਉਹਦਾ ਫੰਡ ਮਿਲਦਾ, ਨਾ ਉਹਦਾ ਬੋਨਸ ਮਿਲਦਾ, ਨਾ ਤਨਖਾਹ ਮਿਲਦੀਆਂ। ਹਜੇ ਤੱਕ ਦੇਖੋ ਵੀ TRC ਵਾਲੇ ਜਿਹੜੇ ਬੱਸਾਂ ਵਾਲੇ, ਸਰਕਾਰੀ ਬੱਸਾਂ ਵਾਲੇ, ਉਹ ਕੱਚੇ 600 ਪ੍ਰੋਫੈਸਰ ਦੀ ਨੌਕਰੀ ਪਈ ਆ, ਉਹਨਾਂ ਤੇ ਕੋਈ ਬੰਦਾ ਨਹੀਂ ਬੈਠਾ। ਜਿਹੜੇ ਟੀਚਰਾਂ ਕੋਲ ਅਸੀਂ ਸਿੱਖ ਕੇ ਅੱਜ ਇੱਥੇ ਕਾਰੋਬਾਰ ਚਲਾਉਂਦੇ ਆ, ਕੋਈ ਬੈਂਕ, ਕੋਈ ਇੰਸਪੈਕਟਰ ਬਣਦਾ, ਕੋਈ ਕੁਛ ਬਣਦਾ ਪਿਆ, ਕੋਈ ਕੁਛ ਬਣਦਾ ਪਿਆ, ਉਹ ਟੀਚਰਾਂ ਨੂੰ ਅਸੀਂ ਡਾਂਗਾਂ ਮਾਰਦੇ ਪਏ ਆ, ਸੜਕ ਤੇ ਖਿਲਾ ਖਿਲਾ ਕੇ ਡਾਂਗਾਂ ਮਾਰਦੇ ਪਏ। ਕੀ ਅਗਲੀ ਵਾਰ ਇਹ ਵਾਰੀ ਆਉਣ ਦੇਣਗੇ? ਕਦੀ ਨਹੀਂ ਆਉਣ ਦੇਣਗੇ।
ਜੇ ਅਗਰ ਤੁਹਾਨੂੰ CM ਬਣਾ ਦਿੱਤਾ ਜਾਵੇ ਤੇ ਫਿਰ ਤੁਸੀਂ ਕੀ ਕਰੋਗੇ?
ਮੈਂ CM ਬਣ ਕੇ ਮੈਂ ਵਧੀਆ ਵਿਕਾਸ ਕਰਾਂਗਾ, ਪਰ ਮੇਰਾ ਇੱਕ ਸੁਪਨਾ, ਮੈਂ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ, PM ਬਣਨਾ ਚਾਹੁੰਦਾ, ਸਿਰਫ 4 ਘੰਟੇ ਵਾਸਤੇ।
ਵੱਡਾ ਸੁਪਨਾ ਹੈ ਤੁਹਾਡਾ, 4 ਘੰਟੇ ਲਈ ਸਿਰਫ?
ਆਹ ਜਿਹੜੇ ਚਰਨਜੀਤ ਚੰਨੀ ਜਿੱਤੇ, ਮੇਰੇ ਕਰਕੇ ਜਿੱਤੇ। ਮੈਨੂੰ ਕਹਿੰਦੇ ਵੀ ਤੂੰ ਇੱਕ ਵਾਰੀ ਕਹਿ ਦੇ, ਮੈਨੂੰ ਵੋਟਾਂ ਪੈ ਜਾਣ। ਮੈਂ ਉਸ ਟਾਈਮ ਤੇ ਮੈਨੂੰ ਪਤਾ ਸੀ ਮੈਂ ਨਹੀਂ ਜਿੱਤ ਸਕਦਾ, ਕਿਉਂਕਿ ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ, ਨਾ ਤੇ ਮੇਰੇ ਕੋਲ ਝੰਡੇ, ਨਾ ਮੇਰੇ ਕੋਲ ਡੰਡੇ, ਨਾ ਇਹਨਾਂ ਕੋਲ ਪੋਸਟਰ ਹੈਗੇ। ਫਿਰ ਮੈਂ ਉਸ ਟਾਈਮ ਮੈਂ ਕਿਹਾ ਚੰਨੀ ਭਾਈ ਨੂੰ, ਮੈਂ ਹਰ ਜਗ੍ਹਾ ਜਾਂਦਾ, ਮੈਂ ਚੰਨੀ ਭਾਈ, ਚੰਨੀ ਭਾਈ ਹੁੰਦਾ ਵਾ, ਕਿਤੇ ਇਹ ਜਿੱਤ ਨਾ ਜਾਣ। ਮੈਂ ਇੰਨੀ ਗੱਲ ਹੀ ਕਹੀ ਸੀਗੀ, ਉਹ ਜਿੱਤ ਗਏ।
ਤੇ ਤੁਸੀਂ ਆਪਣੀ ਵਾਰੀ ਨਹੀਂ ਕਹਿ ਸਕਦੇ ਕਿ ਮੈਂ ਜਿੱਤ ਜਾਵਾਂ? ਫਿਰ ਉਦੋਂ ਗੱਲ ਸੱਚ ਨਹੀਂ ਹੁੰਦੀ।
ਭੈਣ ਜੀ, ਜਿੱਤਣ ਵਾਸਤੇ ਮੈਡਮ ਬਹੁਤ ਪੈਸਾ ਚਾਹੀਦਾ ਕਿ ਜਿਹੜਾ ਇਹਨਾਂ ਨੇ ਦੋ ਨੰਬਰ ਦਾ ਕਮਾਇਆ ਹੁੰਦਾ। ਅਸੀਂ ਤੇ ਮਿਹਨਤ ਵਾਲੇ ਬੰਦੇ ਆ ਔਰ ਹੱਕ ਸੱਚ ਦੀ ਖਾਂਦੇ ਆ। ਪਰ ਇੱਕ ਮੈਂ ਨਸ਼ੇ ਦੇ ਖਿਲਾਫ ਗਾਣਾ ਲਿਖਿਆ ਆਪਣੇ ਪੰਜਾਬ ਨੂੰ ਜਗਾਉਣ ਵਾਸਤੇ। ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਹੋ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ੍ਹ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ, ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕੁਆਰੇ ਤੋਂ। ਵੇਖ ਭਗਤ ਸਿੰਘ ਆ ਕੇ, ਆ ਵੇਖ ਬਾਬਾ ਸਾਹਿਬ ਆ ਕੇ, ਢਹਿੰਦੇ ਕਿਲ੍ਹੇ ਉਮੀਦਾਂ ਦੇ। ਵਿੱਚ ਚੁਰਾਹੇ ਰੋਂਦੇ ਖੜ੍ਹੇ ਬੁੱਤ ਸ਼ਹੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜ੍ਹੇ ਬੁੱਤ ਸ਼ਹੀਦਾਂ ਦੇ। ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ, ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ ਸੋਢੇ ਖਾਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕੁਆਰੇ ਤੋਂ। ਕੁਰਸੀ ਦੀ ਹੀ ਭੁੱਖ ਨੇ, ਕੁਰਸੀ ਦੀ ਹੀ ਭੁੱਖ ਹੈ, ਲੀਡਰ ਲਾਣਾ ਦੋਸ਼ੀ ਏ। ਜਿੱਧਰ ਦੇਖਾਂ ਹੁੰਦੀ ਇਹਨਾਂ ਦੀ ਧੱਕੇਸ਼ਾਹੀ ਏ। ਹੀਰ ਸੇਫ ਨਹੀਂ ਜਾਂਦੀ ਮਿੱਤਰਾ, ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕੁਆਰੇ ਤੋਂ। ਅੱਜ ਜਿੰਨੇ ਪੰਜਾਬੀ ਆ, ਇਹ ਜਿਹੜੇ ਨਸ਼ਾ ਵੇਚਦੇ ਬਾਹਰ ਘੁੰਮਣ ਡੇ, ਜਿਹੜੇ ਪੰਜਾਬੀ ਵਿਚਾਰੇ ਪੀਂਦੇ ਸੀਗੇ, ਉਹ ਸਭ ਜੇਲ੍ਹਾਂ ਤੱਕ ਤੇ ਉਹਨਾਂ ਦੇ ਘਰ ਦੇ ਹਾਲਾਤ ਬੁਰੇ ਹੋ ਗਏ ਆ, ਚੁੱਲ੍ਹਿਆਂ ਤੇ ਘਾਹ ਹੋ ਗਏ, ਪਰ ਉਹਨਾਂ ਨੂੰ ਨਸ਼ੇ ਵੱਲ ਨਹੀਂ ਜਾਣਾ ਚਾਹੀਦਾ। ਅੱਜ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚੋਂ ਸਭ ਤੋਂ ਪਹਿਲਾਂ ਭਲਵਾਨ ਨਿਕਲਦੇ ਸੀਗੇ, ਹੁਣ ਹਰਿਆਣੇ ਹਿਮਾਚਲ ਤੋਂ ਭਲਵਾਨ ਨਿਕਲਦੇ ਆ। ਸਭ ਤੋਂ ਜ਼ਿਆਦਾ ਸਾਡੇ ਪੰਜਾਬ 'ਚ ਨਸ਼ੇੜੀ ਨਿਕਲਦੇ। ਦੁੱਖ ਇਸ ਚੀਜ਼ ਦਾ, ਭਗਵੰਤ ਮਾਨ ਜੀ ਕਿੱਥੇ ਬੈਠੇ ਆ?
ਪ੍ਰਧਾਨ ਮੰਤਰੀ ਸਾਹਿਬ ਕਿੱਥੇ ਬੈਠੇ, ਸਾਡੇ ਰਾਸ਼ਟਰਪਤੀ ਸਾਹਿਬ ਕਿੱਥੇ ਗਏ ਆ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਮੈਂ ਇੱਕ ਉਹ ਇਕੱਲਾ ਬੰਦਾ ਵਾਂ ਕਿ ਜਿਹੜਾ ਇਸ ਦੁਨੀਆ ਦੇ ਵਿੱਚ ਸਾਰਿਆਂ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਿਹਾ। ਮੈਨੂੰ ਕੀ ਹੈ, ਮੇਰੀ ਫਿਲਮਾਂ ਚੱਲਦੀਆਂ, ਮੇਰੇ ਗਾਣੇ ਚੱਲਦੇ, ਮੈਨੂੰ ਪੈਸੇ ਆ ਜਾਣੇ ਆ, ਮੈਂ ਹੋਰ ਦੋ ਚਾਰ ਕੰਮ ਕਰ ਲਾਂਗਾ, ਕੋਈ ਮਸ਼ਹੂਰ ਚੀਜ਼ ਦੀ ਵੇਚਣ ਲੱਗ ਪਾਂਗਾ, ਮੇਰਾ ਐਡ ਹੋ ਜਾਣੀ, ਲੋਕੀ ਲੱਖਾਂ ਲੋਕੀ ਮੇਰੇ ਤੋਂ ਆ ਕੇ ਖਾਣ ਲੱਗ ਪਊਗੇ।
ਤੁਹਾਡੇ ਇਸ ਗਾਣੇ ਰਾਹੀਂ ਨਾ ਇਦਾਂ ਲੱਗਿਆ ਆਪਾਂ ਨੂੰ, ਤੁਸੀਂ ਪੰਜਾਬ ਦੇ ਹਾਲਾਤ ਦੱਸੇ ਨੇ ਜੋ ਇਸ ਟਾਈਮ ਚੱਲ ਰਹੇ ਨੇ, ਤੇ ਤੁਸੀਂ ਕਿਹਾ ਹੈ ਕਿ 4 ਘੰਟੇ ਲਈ ਤੁਹਾਨੂੰ PM ਬਣਾ ਦਿੱਤਾ ਜਾਵੇ, ਤੇ ਤੁਸੀਂ ਐਸਾ ਕੀ ਤੁਹਾਡਾ ਮਾਈਂਡ ਦੇ ਵਿੱਚ ਹੈ ਜੇ ਤੁਹਾਨੂੰ ਪੰਜਾਬ ਦੇ ਵਿੱਚ ਤੁਹਾਨੂੰ ਐਸਾ ਕੀ ਲੱਗ ਰਿਹਾ ਤੁਸੀਂ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਹੋ ਜਾਂ PM ਬਣਨ ਦੇ ਲਈ ਤੁਸੀਂ ਇੰਨੇ ਐਫਰਟ ਕਰ ਰਹੇ ਹੋ, ਕਿਉਂਕਿ ਹਰ ਇਲੈਕਸ਼ਨ ਤੇ ਤੁਸੀਂ ਖੜਦੇ ਹੋ?
4 ਘੰਟਿਆਂ ਵਾਸਤੇ ਮੈਂ ਇੰਡੀਆ ਭਾਰਤ ਦੇਸ਼ ਅਮੀਰ ਕਰਕੇ ਮੈਂ ਆਪਣੇ ਘਰ ਆ ਜਾਊਂਗਾ ਵਾਪਸ। ਕਿਉਂਕਿ ਜੇ ਮੈਂ ਉੱਦਾਂ ਤਰੀਕਾ ਦੱਸਦਾ ਹੈਗਾ, ਨਹੀਂ ਨਹੀਂ, ਇੱਦਾਂ ਤਰੀਕਾ ਹੁੰਦਾ ਨਹੀਂ। ਕਿਉਂਕਿ ਮੈਂ 9 ਵਾਰੀ ਹਾਰਿਆ ਵਾਂ, 9 ਵਾਰੀ ਮੈਂ ਇਹਨਾਂ ਤੋਂ ਸਿੱਖ ਲਿਆ ਵੀ ਆਹ ਚੀਜ਼ ਇੱਥੇ ਇੱਦਾਂ ਫਿੱਟ ਹੁੰਦੀ, ਇਹ ਕਰ ਨਹੀਂ ਸਕਦੇ। ਜਿਹੜਾ 10 ਸਾਲ ਦੇ ਕੰਮ ਨਹੀਂ ਕਰ ਸਕਦੇ, ਮੈਂ 4 ਘੰਟੇ ਦੇ ਕੰਮ।
ਮੈਂ ਇੱਕ ਚੀਜ਼ ਪੁੱਛਣਾ ਚਾਹਨੀ ਹਾਂ, ਤੁਸੀਂ ਨੌ ਵਾਰੀ ਹਾਰੇ ਹੋ, ਹੁਣ ਤੁਸੀਂ ਫਿਰ ਵੀ ਕੋਈ ਇਲੈਕਸ਼ਨ ਹੋਣਗੇ, ਤੁਸੀਂ ਫਿਰ ਖੜੇ ਹੋ ਜਾਣਾ ਵਾ, ਤੇ ਤੁਹਾਡੇ ਘਰ ਦਾ ਵੀ ਵੋਟ ਨਹੀਂ ਤੁਹਾਨੂੰ ਪਾਉਂਦਾ। ਜੇ ਤੁਹਾਡੇ ਘਰ ਦਾ ਕੋਈ ਵੋਟ ਨਹੀਂ ਪਾਉਂਦਾ, ਉਸ ਦਾ ਕਾਰਨ ਕੀ ਮੰਨਦੇ ਹੋ? ਬਾਕੀ ਤਾਂ ਆਪਾਂ ਬਾਅਦ ਦੀ ਗੱਲ ਕਰਦੇ ਹਾਂ।
ਦੇਖੋ, ਤੁਸੀਂ ਕਿਹਾ ਵੀ 9 ਵਾਰੀ ਹਾਰਿਆ ਤਾਂ 10ਵੀਂ ਵਾਰੀ ਫਿਰ ਹਾਰ ਗਏ ਹੋ ਤੁਸੀਂ। ਮੇਰਾ ਹੱਕ ਬਣਦਾ ਖੜਾ ਹੋਣ ਦਾ, ਮੇਰਾ ਰਾਈਟ ਹੈ। ਮੈਂ ਭਾਵੇਂ 100 ਵਾਰੀ ਹਾਰ ਜਾ, ਜਦ ਤੱਕ ਜਨਤਾ ਜਾਗ ਜਾਏਗੀ, ਜਨਤਾ ਲੜਨ ਲੱਗ ਪਏਗੀ, ਫਿਰ ਮੈਂ ਤਾਂ ਆਰਾਮ ਨਾਲ ਬੈਠਣਾ ਵੀ ਹੁਣ ਮੇਰਾ ਕੋਈ ਹਾਲ ਨਹੀਂਗਾ, ਜਨਤਾ ਲੜ ਰਹੀ ਹੈ। ਹਜੇ ਸੁੱਤੇ ਪਏ ਕੁਝ ਬੰਦੇ, ਚੰਦ ਬੰਦੇ ਜਿਹੜੇ ਲੜਦੇ ਲੀਡਰਾਂ ਸਾਹਮਣੇ, ਉਹਨਾਂ ਨੂੰ ਪੈਸੇ ਦੇ ਕੇ ਬਿਠਾ ਲੈਂਦੇ ਆ ਜਾਂ ਕੁਝ ਕਰਕੇ, ਉਹਨਾਂ ਦੀ ਇੰਨੀ ਪਾਵਰ ਨਹੀਂ ਹੁੰਦੀ। ਪਰ ਮੈਂ ਕਹਿੰਦਾ ਜਿੱਦਾਂ Neetu Shattran Wala, ਉੱਦਾਂ ਸਾਰਿਆਂ ਕੋਲ ਬੰਦਿਆਂ ਕੋਲ ਜਾਵੇ। ਔਰ ਵੱਡੇ ਵੱਡੇ ਚੈਨਲ ਵਾਲੇ ਹੁਣ ਵੀ ਅਪਰੋਚ ਕਰ ਰਹੇ ਆ ਵੀ ਤੂੰ ਸਾਡੇ ਕੋਲ ਆ, ਤੂੰ ਸਾਡੇ ਕੋਲ ਆ, ਔਰ ਸਾਡਾ ਇੰਟਰਵਿਊ ਦੇ। ਮੈਂ ਇੰਟਰਵਿਊ ਦੇਣ ਜਾਣਾ ਵੀ ਆ। ਪਰ ਵੱਡੀ ਗੱਲ ਹੈ ਵੀ ਮੈਨੂੰ ਮੌਜੂਦਾ ਪਾਰਟੀ ਕਹਿੰਦੇ ਚੇਅਰਮੈਨ ਲੈ ਲਾ, ਜੋ ਕਵਾਂਗੇ ਅਸੀਂ ਕਰੋ। ਔਰ ਸਾਰੀਆਂ ਪਾਰਟੀਆਂ, ਕਾਂਗਰਸ, BJP, Akali Dal, Bahujan ਸਮਾਜ ਪਾਰਟੀ, ਸਾਰੀ ਪਾਰਟੀਆਂ ਮੇਰੀ ਗੱਲ ਹੋਈ ਹੈ, ਪਰ ਕੋਈ ਮੈਨੂੰ ਟਿਕਟ ਦੇਣ ਨੂੰ ਤਿਆਰ ਨਹੀਂ। ਟਿਕਟ ਤਾਂ ਨਹੀਂ ਦਿੰਦੇ ਕਿ ਇਹ ਬੰਦਾ ਸੱਚ ਬੋਲਣਾ, ਇਹਨੇ ਪੈਸਾ ਖਾਣਾ ਨਹੀਂ, ਨਾ ਖਾਣ ਦੇਣਾ, ਇਹਨੇ ਸੱਚ ਕਹਿ ਦੇਣਾ। ਇਸ ਕਰਕੇ ਸੱਚੇ ਬੰਦੇ ਦੀ ਕੋਈ ਕੀਮਤ ਨਹੀਂ। ਇਸ ਦੇਸ਼ ਦੇ ਵਿੱਚ ਸੱਚੇ ਬੰਦੇ ਦੀ ਕੋਈ ਕੀਮਤ ਨਹੀਂ। ਝੂਠਿਆਂ ਨੂੰ ਇੱਥੇ ਪੂਜਦੇ ਆ, ਸੱਚ ਕਹਿ ਕੇ ਝੂਠ ਸਾਰਾ ਬੋਲਦੇ ਆ, ਪੈਸਾ ਅੰਦਰ ਕਰ ਲੈਂਦੇ ਆ, ਗਰੀਬਾਂ ਦਾ ਖੂਨ ਪੀ ਜਾਂਦੇ ਆ, ਕਾਰੋਬਾਰ ਲੋਕਾਂ ਦੇ ਬੰਦ ਕਰਾ ਕੇ ਇਹ ਲੀਡਰ ਫਿਰ ਆਰਾਮ ਦੀ ਨੀਂਦ ਸੌਂਦੇ ਆ।
ਜੀ, ਸੋ ਬਿਲਕੁਲ ਇਹ ਸਾਡੇ ਨਾਲ ਸੀਗੇ Neetu Shattran Wala, ਜੋ ਕਿ 10ਵੀਂ ਵਾਰ ਵੀ ਹਾਰ ਚੁੱਕੇ ਨੇ। ਹਲਕਾ ਵੈਸਟ ਦੇ ਇਲੈਕਸ਼ਨ ਤੇ ਖੜੇ ਸੀਗੇ। ਹਰ ਵਾਰ ਪੰਜਾਬ ਦੇ ਵਿੱਚ ਜਦ ਵੀ ਇਲੈਕਸ਼ਨ ਹੁੰਦੇ ਆ ਖੜਦੇ ਨੇ, ਪਰ ਜਿਹੜਾ ਕੀ ਹੈ ਆਪਣਾ ਹੌਸਲਾ ਨਹੀਂ ਹਾਰਦੇ ਨੇ। ਦੁਖੀ ਨੇ, ਪਰ ਕਹਿੰਦੇ ਨੇ ਕਿ ਜਦੋਂ ਵੀ ਇਲੈਕਸ਼ਨਸ ਹੁੰਦੇ ਨੇ ਖੜਦੇ ਨੇ, ਚਾਹੇ ਇਹਨਾਂ ਨੂੰ 112 ਵੋਟਾਂ ਪਈਆਂ ਨੇ, 12 ਕਰੋੜ ਦੀਆਂ ਜਿਹੜੀਆਂ ਨੇ ਇਹਨਾਂ ਦੇ ਹਿਸਾਬ ਨਾਲ ਉਹ ਵੋਟਾਂ ਨੇ। ਸੋ ਬਿਲਕੁਲ ਬੜੇ ਹੀ ਦੁਖੀ ਹਿਰਦੇ ਦੇ ਨਾਲ, ਆਪਾਂ ਕਹਿ ਸਕਦੇ ਦੁੱਖ ਆਪਣਾ ਪ੍ਰਗਟ ਕਰਦੇ ਹੋਏ, ਤੇ ਨਾਲ ਇਹ ਵੀ ਦੱਸਿਆ ਹੈ ਕਿ ਬਿਗ ਬੌਸ 'ਚ ਵੀ ਐਂਟਰੀ ਲੈ ਰਹੇ ਨੇ ਤੇ ਹੋਰ ਵੀ ਕਈ ਫਿਲਮਾਂ ਦੇ ਵਿੱਚ ਤੁਹਾਨੂੰ ਜਲਦੀ ਦਿਖਣਗੇ। ਸੋ ਇਦਾਂ ਦੀ ਅਪਡੇਟਸ ਨਾਲ ਬਣੇ ਰਹੋ AVP news Punjab ਦੇ ਨਾਲ।